ਹਾਂਜੀ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੈਂ ਗੁਰਸੇਵਿਤ ਕਾਰ ਹਾਂ ਮੈਂ ਥੀਨ ਗਲਾਸ ਵਿੱਚ ਬੱਧੀਆਂ ਮੈਂ ਇੱਕ ਤਸਵੀਰ ਬਣਾਈ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਕਿਉਂਕਿ ਉਹਨਾਂ ਦਾ ਪ੍ਰਕਾਸ਼ ਪੁਰਬ ਆਇਆ ਹੈ ਤੇ ਮੈਂ ਇਹ ਤਸਵੀਰ ਇਹ ਆਈਡੀਆ ਮੈਨੂੰ ਉੱਥੋਂ ਮਿਲਿਆ ਕਿ ਮੈਂ ਇੱਕ ਦਿਨ ਮੋਬਾਈਲ ਵਿੱਚ ਰੀਲਸ ਸਕਰੋਲ ਕਰ ਰਹੀ ਸੀ ਤੇ ਉਹਦੇ ਵਿੱਚ ਇੱਕ ਕੁੜੀ ਗੁਰੂ ਗੋਬਿੰਦ ਸਿੰਘ ਜੀ ਦੀ ਡਰਾਇੰਗ ਬਣਾ ਰਹੀ ਸੀ ਫਿਰ ਮੈਂ ਵੀ ਸੋਚਿਆ ਕਿ ਮੈਂ ਵੀ ਇੱਕ ਡਰਾਇੰਗ ਬਣਾਵਾਂ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰਕਾਸ਼ ਪੁਰਬਾਰੇ ਆ ਤੇ ਆ ਡਰਾਇੰਗ ਹੈਗੀ ਐ ਉਹ ਤੇ ਮੈਂ ਇਹ 2 ਤੋਂ 3 ਘੰਟਿਆਂ ਚ ਤਿਆਰ ਕੀਤੀ ਸੀ ਇਤਿਹਾਸ ਦੀ ਗੱਲ ਕਰੀਏ ਇਤਿਹਾਸ ਦੀ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਸਹਜਾਦੇ ਸੀ ਸਹਿਬਜ਼ਾਦਾ ਅਜੀਤ ਸਿੰਘ ਜੀ ਸਹਿਬਜ਼ਾਦਾ ਦੰਦਾਰ ਸਿੰਘ ਜੀ ਸਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਸਹਿਬਜ਼ਾਦਾ ਫਤੇ ਸਿੰਘ ਜੀ ਤੇ ਉਹਨਾਂ ਦੀ ਇੱਕ ਮਾਤਾ ਜੀ ਸੀ ਮਾਤਾ ਗੁਜਰੀ ਜੀ ਤੇ ਉਹਨਾਂ ਵੱਡੇ ਸਹਿਬਜ਼ਾਦਿਆਂ ਨੂੰ ਚਮਕੌਰ ਦੀ ਗੜੀ 'ਚ ਸ਼ਹੀਦ ਕੀਤਾ ਗਿਆ ਸੀ ਤੇ ਛੋਟੇ ਸਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਨੀਹਾ ਚੜ੍ਵਾ ਦਿੱਤਾ ਸੀ ਪੂਰਨ ਬੱਚਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਿਕਿਤਿਆਰ ਜੀ ਬਲੇ ਸਾਨੂੰ ਸਿੱਖ ਇਤਿਹਾਸ ਜਿਆਦਾ ਤੋਂ ਜਿਆਦਾ ਜਾਨਣਾ ਚਾਹੀਦਾ ਹੈ ਗੁਰੂ ਗੋਬਿੰਦ ਸਿੰਘ ਜੀ ਬਾਰੇ ਗੁਰੂ ਨਾਨਕ ਦੇਵ ਜੀ ਬਾਰੇ ਸਾਨੂੰ ਜਾਨਣਾ ਚਾਹੀਦਾ ਹੈ ਤੇ ਹੋਰ ਵੀ 10 ਗੁਰੂਆਂ ਬਾਰੇ ਸਾਨੂੰ ਜਾਨਣਾ ਚਾਹੀਦਾ ਹੈ ਤੇ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ ਧੰਨਵਾਦ